ਅੰਜੀਤ ਕਤਰਸਬ ਜਿਹੜਾ ਇੱਕ ਦਿੱTHA ਜਾ ਰਿਹਾ ਜਰੂਰ ਜਾਣਕਾਰੀ ਦਿਓ ਕਿ ਕਦੋਂ ਜਾ ਰਿਹਾ ਕਦੋਂ ਵਾਪਸ ਆਏਗਾ ਤੇ ਕਿਹੜੇ ਕਿਹੜੇ ਗੁਰੂਤਾ ਮਹਦਸ਼ਿਪ ਦਾ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਰਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜ ਜੀ ਦੀ ਜਨਮ ਵਰਸੀ ਤੇ ਵਿਸ਼ੇਸ਼ ਰੂਪ ਜਥਾ ਭੇਜਿਆ ਜਾ ਰਿਹਾ ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਜਿੱਥੇ ਇਹ ਗੁਰਦੁਆਰਾ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਜ ਜੀ ਸਿੰਦੀ ਦੀ ਵਰ੍ਹਈਆ ਉਹ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ ਇਹ ਜਥਾ ਜਿਹੜਾ ਲਗਭਗ 340 ਨਾਂ ਅਸੀਂ ਜਥਰੀ ਭੇਜੇ ਸੀਗੇ ਜਿੱਚੋਂ 300 27 ਵਿਜੇ ਸਾਨੂੰ ਮਿਲਿਆ ਤੇ 17 ਨਾਂ ਕੱਟੇ ਗਏ ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ ਪਰ ਜਿੰਨੀ ਪਿਛਲੀ ਵਾਰ ਜਿੰਨੀ ਵੱਡੀ ਪੱਧਰ ਤੇ ਨਾਂ ਕੱਟੇ ਸੀ ਅਸੀਂ ਸਰਕਾਰ ਤੋਂ ਤਰ੍ਹਾਂ ਅਰਜ਼ ਕਰਦੇ ਕਿ ਯਾਰ ਕਾ ਇਹਨੇ ਨਾਂ ਨਹੀਂ ਕੱਟੇ ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਂ ਨਹੀਂ ਕੱਟੇ ਜਾਣੇ ਚਾਹੀਦੇ ਕਿਉਂਕਿ ਜਿਹੜਾ ਜਿੰਨੇ ਵੀ ਪਾਸਪੋਰਟ ਦਿੱਤਾ ਹੁੰਦਾ ਉਹਦੀ ਸ਼ਰਧਾ ਹੁੰਦੀ ਕਿ ਮੈਂ ਗੜੇ ਵਿਛਲੇ ਗੁਰੂ ਧਾਮ ਨੇ ਪਾਕਿਸਤਾਨ ਦੇ ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ ਪਰ ਜਦੋਂ ਨਾਂ ਕੱਟਿਆ ਜਾਂਦਾ ਤੇ ਉਹ ਸੰਗਤ ਦੇ ਮਨ 'ਚ ਬਹੁਤ ਰੋਸ ਪ੍ਰਗਟ ਹੁੰਦਾ ਕਿਉਂਕਿ ਐਟ ਟਾਈਮ ਤੇ ਨਾਂ ਕੱਟੇ ਜਾਣ ਨਾਲ ਵਾਕਿਆ ਹੀ ਦੁੱਖ ਹੁੰਦਾ ਹੈ ਕਿ ਉਹ ਆਪਣੇ ਪਿਛਲੇ ਗੁਰਤਾ ਮਾਧ ਦਰਸ਼ਕਾ ਕਰਨ ਚਾਹੁੰਦੇ ਹੁੰਦੇ ਆ ਤੇ ਉਹ ਨਾ ਕੱਟੇ ਜਾਣ ਕਰਕੇ ਉਹ ਦਰਸ਼ਣ ਤੋਂ ਵਾਂਝੇ ਰਹਿ ਜਾਂਦੇ ਆ ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾ ਕਟਨੇ ਹੋਣ ਸਰਕਾਰ ਨੇ ਉਹ ਪਹਿਲਾਂ ਹੀ ਕਿਉਂਕਿ ਲਿਸਟਾਂ ਗਈਆਂ ਹੁੰਦੀਆਂ ਨੇ ਤੇ ਜਦੋਂ ਵਿਜੇ ਲੱਗਨ ਦੀ ਜਦੋਂ ਪ੍ਰੋਸੈਸ ਚੱਲਦਾ ਉਸ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਇਹਦੇ ਨਾ ਕੱਢ ਦਿੱਤੇ ਜਾਣ ਤਾਂ ਜੋ ਮੌਕੇ ਤੇ ਜਿਹੜੇ ਨਾ ਕਟਣੇ ਔਖੇ ਹੋ ਜਾਂਦੇ ਆ ਪਹਿਲੀ ਗੱਲ ਤੇ ਨਾ ਕਟਣੇ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵੱਤਵਾਦ ਪਾਕਿਸਤਾਨ ਜਿਹੜੇ ਸਤਿਗੁਰਤਾ ਆਪਣੇ ਉਹਨੇ ਦਰਸ਼ਨ ਕਰ ਸਕਣ ਇਹ ਜਿਹੜਾ ਜਥਾ 28 ਤਰੀਕ ਨੂੰ ਮਹਾਰਾਜ ਰਣਜੀਤ ਸਿੰਘ ਬਰਸੀ ਮਣਾ ਕੇ ਤੇ 30 ਜੂਨ ਨੂੰ ਜਿਹੜਾ ਉਹ ਵਾਪਸ ਪਹੁੰਚਾਇਆ ਜੀ ਤਾਂ ਵਿਸ਼ੇ ਤੌਰ ਤੇ ਕੀ ਕੀ ਪ੍ਰਬੰਧ ਜੋ ਸਕੱਦਰ ਸਾਹਿਬ ਕੀਤੇ ਗਏ ਨੇ ਉੱਥੇ ਜੱਥੇ ਵਕਤ ਵਿੱਚ ਜਿਹੜੇ ਉੱਥੋਂ ਦਾ ਪ੍ਰਬੰਧ ਰੈਸ਼ਦਾ ਦੇ ਲੰਗਰ ਦਾ ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ ਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ ਲੱਗਦਾ ਹੈ ਕਿ ਹਰਕਾਓ ਠੀਕ ਹੋਣਗੇ ਰਹਿਸ਼ ਦੀ ਕੋਈ ਮੁਸ਼ਕਲ ਨਹੀਂ ਆਉਣੀ ਕਿਉਂਕਿ ਜਸਾ ਛੋਟਾ ਆ ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਹਿਸ਼ ਦੀ ਕੋਈ ਮੁਸ਼ਕਲ ਆਵੇ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੋਗੇ ਜਿਹੜੀ ਜਾ ਰਹੀ ਹੈ ਉੱਥੇ ਸੰਗਤ ਨੂੰ ਇਹ ਬੇਨਤੀ ਆ ਕਿ ਆਪਣੇ ਗੁਰੂਤਾ ਮਾਹ ਦੇਰਸ਼ਨ ਵਾਲੇ ਜਾ ਰਹੇ ਨੇ ਤੇ ਗੁਰੂਤਾ ਮਾਹ ਦੇਰਸ਼ਨ ਹੀ ਕਾਰਨ ਉੱਥੇ ਜਿਹੜੇ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਣੇ ਆ ਜੋ ਕਿਸੇ ਮਿਲ ਕੇ ਉੱਥੇ ਰੋਗਦਾ ਆ ਉਹਦੇ ਨਾਲ ਸੰਗਤ ਦੀ ਜਿਹੜਾ ਆਮ ਭਵਸਾ ਕਿ ਕੰਮ ਚ ਬੜਾ ਦਬਾਅ ਪੈਂਦਾ ਹੈ ਕਰਕੇ ਸਮਾਨ ਉਹਨਾਂ ਕੀ ਖਰੀਦੋ ਜਿੰਨਾ ਕਿ ਤੁਸੀਂ ਲਿਆ ਸਕਦੇ ਹੋ ਤੇ ਉੱਥੇ ਕੋਈ ਕਿਤੇ ਵੀ ਜਿਹੜਾ